ਪਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ।
ਨੇ ਬੰਦਾ ਤਿੰਨ ਦਿਨ ਅਰੈਸਟ ਵੀ ਕਰ ਰੱਖਿਆ, ਉਹ ਤੋਂ ਜੋ ਵੀ ਪੁੱਛਗਿੱਛ ਕਰਨੀ ਸੀ ਕਰੀ, ਲੇਕਿਨ ਉਸ ਤੋਂ ਬਾਅਦ ਉਹਨੂੰ ਛੱਡਣ ਦਾ ਕੋਈ ਮਤਲਬ ਨਹੀਂ ਸੀ। ਅੱਜ ਦਸ ਦਿਨ ਹੋ ਚੁੱਕੇ ਹੈ, ਰੋਜ਼ ਲਾਰੇ ਪਰ ਲਾਰਾ। ਲੇਕਿਨ ਅਸੀਂ ਤਾਂ ਇਹੀ ਕਹਿ- ਰਾਤ ਵੀ ਇਹੀ ਗੱਲ ਹੋਈ ਸੀ ਵੀ ਜੇ ਤੁਸੀਂ ਉਸ ਬੰਦੇ ਦੀ ਕਲੀਅਰ ਪਹੁੰਚ ਗਏ ਉਹਦੇ ਤੱਕ ਤਾਂ ਉਹਨੂੰ ਪਰਚੇ ਦੇ ਵਿੱਚ ਪਾ ਦਿਓ। ਹੁਣ ਕਹਿ ਰਹੇ ਜੀ ਉਹ ਬੰਦਾ ਸ਼ਾਇਦ ਫਰਾਰ ਹੈ, ਉਹ ਮਿਲ ਨਹੀਂ ਰਿਹਾ, ਉਹ ਨਹੀਂ ਹੈ, ਉਹ ਬਾਅਦ ਦੀਆਂ ਗੱਲਾਂ ਹੈ। ਲੇਕਿਨ ਪਹਿਲਾਂ ਉਸ ਬੰਦੇ ਤੇ ਕਲੀਅਰ ਹੈ ਜਾਂ ਤੁਹਾਨੂੰ ਕੋਈ ਪਰਚਾ ਕਿਉਂ ਨਹੀਂ ਕਰਦੀ ਸਰਕਾਰ? ਸਾਡੀ ਸਾਰਿਆਂ ਦੀ ਇਹੀ ਡਿਮਾਂਡ ਹੈ ਅੱਜ। ਔਰ ਜਦ ਤੱਕ ਸਾਨੂੰ ਕੋਈ ਭਰੋਸੇ ਲਾਇਕ, ਜਿੱਦਾਂ ਪ੍ਰਧਾਨ ਜੀ ਨੇ ਕਿਹਾ, ਕੋਈ ਜਵਾਬ ਨਹੀਂ ਮਿਲਦਾ ਤਾਂ ਅਸੀਂ ਬੈਠੇ ਆ, ਚਾਹੇ ਸਾਨੂੰ ਅੱਜ ਦੋ ਦਿਨ ਬੈਠਣਾ ਪਵੇ, ਚਾਰ ਦਿਨ ਬੈਠਣਾ ਪਵੇ। ਪੋਲੀਟੀਕਲ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰ ਦੇਖੋ, ਮੌਜੂਦਾ ਸਰਕਾਰਾਂ ਦਾ ਹੀ ਪ੍ਰੈਸ਼ਰ ਹੁੰਦਾ। ਔਰ ਜਿੱਦਣ ਦਾ ਇਹ ਕਾਂਡ ਹੋਇਆ ਉਸ ਦਿਨ ਤੋਂ ਕਿਸੇ ਵੀ ਐਮਐਲਏ ਦਾ, ਕਿਸੇ ਵੀ ਸਾਡੇ ਰਾਜਨੀਤਿਕ ਦਾ ਰੋਪੜ ਦੇ ਵਿੱਚ ਕਿਸੇ ਦਾ ਕੋਈ ਮੈਸੇਜ ਨਹੀਂ, ਕੋਈ ਧਰਨੇ ਤੇ ਨਹੀਂ ਆਇਆ। ਕੋਈ ਐਡਾ ਬੜਾ ਪ੍ਰਸ਼ਾਸਨ ਦੇਖੋ, ਐਡਾ ਬਾਜ਼ਾਰ ਬੰਦ ਹੋਇਆ, ਪਹਿਲੀ ਵਾਰ ਪੂਰਾ ਕੰਪਲੀਟ ਬਾਜ਼ਾਰ ਬੰਦ ਹੋਇਆ, ਲੇਕਿਨ ਅੱਜ ਤੱਕ ਕਿਸੇ ਐਮਐਲਏ ਦਾ, ਕਿਸੇ ਮਿਨਿਸਟਰ ਦਾ, ਕਿਸੇ ਦਾ ਬਿਆਨ ਨਹੀਂ ਆਇਆ। ਇਹਦਾ ਮਤਲਬ ਸਾਰੀ ਪੁਲਿਸ ਉਹਨਾਂ ਦੇ ਨਾਲ, ਉਹਨਾਂ ਦੇ ਇਸ਼ਾਰਿਆਂ ਪਰ ਕੰਮ ਕਰ ਰਹੀ ਹੈ।
ਨਮਸਕਾਰ ਜੀ ਪਿਆਰੇ ਦਰਸ਼ਕੋ, ਲਗਾਤਾਰ ਸਾਡੀ ਚੱਲ ਰਹੀ ਕਵਰੇਜ ਗਊਆਂ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਅੱਜ ਕਈ ਦਿਨ ਹੋ ਚੁੱਕੇ ਹਨ, ਲੇਕਿਨ ਹਜੇ ਤੱਕ ਦੋਸ਼ੀਆਂ ਤੱਕ ਪੁਲਿਸ ਨਹੀਂ ਪਹੁੰਚ ਪਾਈ, ਜਿਸ ਨੂੰ ਲੈ ਕੇ ਅੱਜ ਗਊ ਰਕਸ਼ਾ ਸੈੱਲ ਦੇ ਰਾਸ਼ਟਰੀ ਪ੍ਰਧਾਨ ਤੋਂ ਇਲਾਵਾ ਉਹਨਾਂ ਦੇ ਰੋਪੜ ਦੇ ਜਿਹੜੇ ਅਹ, ਨਾਲ ਦੇ ਜਿਹੜੇ ਜਿੰਨੇ ਵੀ ਸਾਥੀ ਹਨ, ਉਹਨਾਂ ਵੱਲੋਂ ਅੱਜ ਰੋਪੜ ਦੇ ਥਾਣੇ ਦਾ ਘਿਰਾਓ ਜਿਹੜਾ ਕੀਤਾ ਗਿਆ ਸੀਗਾ। ਉਹਨਾਂ ਦਾ ਮੰਨਣਾ ਹੈ ਕਿ ਹਜੇ ਤੱਕ ਪੁਲਿਸ ਵੱਲੋਂ ਕਿਸੇ ਨੂੰ ਵੀ ਦੋਸ਼ੀਆਂ ਤੱਕ ਨਹੀਂ ਪਹੁੰਚ ਸਕੇ, ਜਿਸ ਕਾਰਨ ਰੋਸ ਪਾਇਆ ਜਾ ਰਿਹਾ। ਸਮੂਹ ਅਹ, ਜਿਹੜੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਭਾਈਚਾਰੇ ਦੇ ਵਿੱਚ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਤੇ ਗਊਆਂ ਦੇ ਉੱਤੇ ਜਿਹੜੇ ਹੋਏ ਜਾਨਲੇਵਾ ਹਮਲੇ ਨੂੰ ਲੈ ਕੇ ਹੁਣ ਮੌਕੇ ਤੇ ਪਹੁੰਚੀ ਪੁਲਿਸ ਵਿੱਚ ਦੇ ਵਿੱਚ ਐਸਪੀ ਰਾਜਪਾਲ ਸਿੰਘ ਹੁੰਦਲ ਤੇ ਇਲਾਵਾ ਡੀਐਸਪੀ ਰਾਜਪਾਲ ਸਿੰਘ ਤੇ ਐਸਐਚਓ ਪਵਨ ਚੌਧਰੀ ਜੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਕ ਮੀਟਿੰਗ ਜਿਹੜੀ ਹੈ ਅਹ, ਗਊ ਰਕਸ਼ਾ ਦਲ ਦੇ ਜਿਹੜੇ ਲੀ- ਅਹੁਦੇਦਾਰਾਂ ਦੇ ਨਾਲ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਆਖਿਰ ਕਿਉਂ ਇੰਨੀ ਦੇਰੀ ਹੋ ਰਹੀ ਹੈ ਜਿਹੜੇ ਦੋਸ਼ੀਆਂ ਤੱਕ ਪਹੁੰਚਣ ਵਾਸਤੇ। ਅਕਸਰ ਕੌਣ ਹੈ ਦਰਿੰਦਾ ਉਹ ਜਿਹਨੂੰ ਪੁਲਿਸ ਨਹੀਂ ਫੜ ਰਹੀ? ਇਸ ਕਰਕੇ ਕੋਈ ਰਾਜਨੀਤੀ ਦਬਾਅ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲਬਾਤ ਹੈ, ਜਿਸ ਨੂੰ ਲੈ ਕੇ ਅੱਜ ਵਿਸ਼ੇਸ਼ ਗੱਲਬਾਤ ਚਰਚਾ ਜਿਹੜੀ ਅੰਦਰ ਜਿਹੜੀ ਕੀਤੀ ਜਾ ਰਹੀ ਹੈ ਤੇ ਬਾਅਦ ਦੇ ਵਿੱਚ ਆਪਾਂ ਗੱਲਬਾਤ ਵੀ ਕਰਾਂਗੇ ਪ੍ਰਧਾਨ ਜੀ ਨਾਲ ਕਿਵੇਂ ਅਹ, ਜਿਹੜੀ ਹੈ ਕੀ ਸਿੱਟਾ ਰਿਹਾ ਇਸ ਮੀਟਿੰਗ ਹੋਈ ਹੈ, ਥਾਣੇ ਦਾ ਘਿਰਾਓ ਕੀਤਾ ਗਿਆ ਸੀਗਾ ਤੇ ਤੁਹਾਡੀ ਮੀਟਿੰਗ ਹੋਈ ਹੈ, ਕੀ ਗੱਲਬਾਤ ਹੋਈ ਹੈ ਅੰਦਰ?
ਸਾਡੀ ਇਹੀ ਗੱਲ ਹੋਈ ਹੈ ਵੀ ਦਸ ਦਿਨ ਹੋ ਗਏ ਸਾਨੂੰ ਰੋਜ਼ ਜਦੋਂ ਵੀ ਤੁਹਾਡੇ ਨਾਲ ਕਈ ਮੀਟਿੰਗਾਂ ਹੋ ਚੁੱਕੀਆਂ ਵੀ ਅੱਜ ਕੱਲ ਅੱਜ ਕੱਲ ਦਾ ਸਮਾਂ ਮੰਗਿਆ ਜਾ ਰਿਹਾ ਹੈ।
ਜੀ। ਜੀ। ਜੀ।
ਤੇ ਇੱਕ ਵਾਰ ਸਾਡੇ ਤੋਂ ਸਮਾਂ ਲੈ ਲਓ ਵੀ ਇਹ ਜਿਹੜਾ ਸਾਡਾ ਐਜੀਟੇਸ਼ਨ ਹੈ, ਜਦੋਂ ਤੱਕ ਮੁਜਰਿਮ ਪਕੜ ਕੇ ਸਲਾਖਾਂ ਪਿੱਛੇ ਨਹੀਂ ਜਾਂਦਾ, ਜੇਲ੍ਹ ਨਹੀਂ ਜਾਂਦਾ, ਉਦੋਂ ਤੱਕ ਸਾਡੀ ਇਹ ਲੜਾਈ ਜਾਰੀ ਰਹਿਣੀ ਹੈ। ਅਸੀਂ ਰੁਕਣ ਵਾਲੇ ਨਹੀਂ ਹਾਂ ਵੀ ਇਹ ਵੀ ਅਸੀਂ ਤੁਸੀਂ ਟਾਈਮ ਲੰਬਾ ਖਿੱਚ ਦੋਗੇ ਤਾਂ ਅਸੀਂ ਐਜੀਟੇਸ਼ਨ ਨਹੀਂ ਕਰਾਂਗੇ, ਸਾਡੀ ਲੜਾਈ ਲੰਬੀ ਚੱਲਣੀ ਹੈ। ਤਾਂ ਸਾਨੂੰ ਇਹ ਅਸੀਂ ਵਿਸ਼ਵਾਸ ਉਹਨਾਂ ਨੇ ਦਵਾਇਆ ਵੀ ਅੱਜ ਫੜ ਲਈਏ, ਐਵੀਡੈਂਸ ਅਸੀਂ ਇਕੱਠੀ ਕਰ ਰਹੇ ਹਾਂ, ਮੁਜਰਿਮ ਅੱਜ ਪਕੜ ਲਈਏ, ਕੱਲ੍ਹ ਪਕੜ ਲਈਏ, ਹਫ਼ਤੇ ਤੱਕ ਪਕੜ ਲਈਏ, ਵੀ ਉਹ ਸਾਡੇ ਤੋਂ ਬਾਹਰ ਨਹੀਂ ਜਾ ਸਕਦਾ। ਟਾਈਮ ਲੈਣ ਦਾ ਮਤਲਬ ਇਹ ਹੈ ਵੀ ਅਸੀਂ ਸਿਰਫ ਪਕੜਨਾ ਨਹੀਂ ਹੈ, ਉਸ ਨੂੰ ਸਜ਼ਾ ਤੱਕ ਲੈ ਕੇ ਜਾਣਾ। ਇਸ ਕਰਕੇ ਅਸੀਂ ਉਹਦੇ ਅੰਦਰ ਕੋਈ ਕਮੀ ਪੇਸ਼ੀ ਨਹੀਂ ਛੱਡਣਾ ਚਾਹੁੰਦੇ ਵੀ ਜੇ ਤੁਸੀਂ ਜਲਦਬਾਜ਼ੀ ਕਰੋਗੇ, ਹੋ ਸਕਦਾ ਅਸੀਂ ਜਲਦਬਾਜ਼ੀ 'ਚ ਕੋਈ ਐਸਾ ਪੁਆਇੰਟ ਸਾਡੇ ਤੋਂ ਮਿਸ ਹੋ ਜਾਵੇ, ਉਹ ਜਾਂਦਾ ਹੀ ਛੁੱਟ ਜਾਵੇ, ਉਹਨੂੰ ਸਜ਼ਾ ਨਾ ਹੋਵੇ।
ਜੀ ਅਦਾਲਤ ਵਿੱਚ।
ਤੇ ਹਾਂ, ਤੇ ਇਸ ਕਰਕੇ ਜਿਹੜਾ ਸਾਡਾ ਮਕਸਦ ਹੈ, ਇਸੇ ਕਰਕੇ ਜਿਹੜਾ ਟਾਈਮ ਅਸੀਂ ਲਾ ਰਹੇ ਹਾਂ, ਬਹੁਤ ਬਰੀਕੀ ਨਾਲ ਜਾ ਰਹੇ ਹਾਂ, ਉਹਦੇ ਸਟੈਪ ਵਾਈਜ਼ ਸਾਰੇ ਸਬੂਤ ਇਕੱਠੇ ਕਰਕੇ ਫਿਰ ਉਹਦੇ ਕਾਲਰ ਨੂੰ ਹੱਥ ਪਾਵਾਂਗੇ ਤੇ ਉਹ ਸੌ ਪਰਸੈਂਟ ਫਿਰ ਅਸੀਂ ਸਜ਼ਾ ਕਰਾ ਕੇ ਹੀ ਛੱਡਾਂਗੇ।
ਕਿਉਂਕਿ ਆਮ ਜਿਹੜੇ ਅ, ਲੋਕ ਹੈ, ਤੁਹਾਡੇ ਤੇ ਆਸਾਂ ਲਾਈਆਂ ਹੋਈਆਂ, ਕਿਉਂਕਿ ਸਾਰੇ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਰਾਹੀਂ ਅ, ਦੇਖ ਰਹੇ ਆ ਵੀ ਕਦੋਂ ਇਨਸਾਫ ਮਿਲੇਗਾ, ਕਦੋਂ ਇਨਸਾਫ ਮਿਲੇਗਾ, ਤੇ ਹੁਣ ਅ, ਤੁਹਾਡੇ ਤੇ ਆਸ ਹੈ ਲੋਕਾਂ ਨੂੰ।
ਦੇਖੋ, ਅਸੀਂ ਸਿਰਫ ਗਊਆਂ ਵਾਸਤੇ ਜੀ ਰਹੇ ਹਾਂ ਔਰ ਗਊਆਂ ਵਾਸਤੇ ਹੀ ਮਰਨਾ ਅਸੀਂ। ਅਸੀਂ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਚਾਹੇ ਸਾਰਾ ਸ਼ਹਿਰ ਸੌਂ ਜਾਵੇ, ਪਰ ਅਸੀਂ ਸੌਣ ਵਾਲੇ ਨਹੀਂ ਹਾਂ। ਅਸੀਂ ਇੱਥੇ ਗਊ ਰਕਸ਼ਕ ਇਕੱਠੇ ਹੀ ਹੁੰਦੇ ਰਹਾਂਗੇ ਉਦੋਂ ਤੱਕ। ਮੈਂ ਕਹਾਂਗਾ ਵੀ ਜਾਨ ਨਹੀਂ ਛੱਡਾਂਗੇ ਪ੍ਰਸ਼ਾਸਨ ਦੀ, ਜਦੋਂ ਤੱਕ ਇਹ ਕੇਸ ਸਿਰੇ ਨਹੀਂ ਲੱਗਦਾ।
ਪੁਲਿਸ ਪ੍ਰਸ਼ਾਸਨ ਦੀ ਮੀਟਿੰਗ ਦੇ ਵਿੱਚ ਤੁਸੀਂ ਗਊ ਰਕਸ਼ਾ ਦਲ ਦੇ ਅਹੁਦੇਦਾਰ ਹੀ ਸੀਗੇ ਜਾਂ ਕੋਈ ਅ, ਅ, ਸ਼ਹਿਰ ਵਾਸੀ ਵੀ ਨਾਲ?
ਸਾਰੇ ਗਊ ਰਕਸ਼ਕ ਸੀ।
ਹਾਂ, ਸ਼ਹਿਰ ਵਾਸੀ ਵੀ ਸੀ।
ਹਾਂ, ਸ਼ਹਿਰ ਵਾਸੀ ਵੀ ਸਮਝ ਲਓ, ਉਹ ਵੀ ਗਊ ਰਕਸ਼ਕ ਹੈ ਜਿਹੜੇ ਅੰਦਰ ਸੀ।
ਜੀ
ਤੇ ਹਾਂ, ਉਹ ਗਊ ਰਕਸ਼ਕ।
ਜਿਹੜਾ ਗਊ ਵਾਸਤੇ ਆ ਗਿਆ, ਉਹ ਗਊ ਰਕਸ਼ਕ ਹੀ ਹੈ।
ਜੀ ਜੀ ਨਹੀਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਮੀਟਿੰਗ ਦੇ ਵਿੱਚ ਸਾਰੇ ਤਰ੍ਹਾਂ ਦੇ ਬੰਦੇ ਬੈਠੇ ਹੁੰਦੇ ਆ।
ਹਾਂ, ਨਹੀਂ, ਸਾਰੇ ਤਰ੍ਹਾਂ ਦੇ ਨਹੀਂ, ਉਹ ਸਾਰੇ ਜ਼ਿੰਮੇਵਾਰੇ ਬੰਦੇ ਸੀ, ਗੈਰ ਜ਼ਿੰਮੇਵਾਰ ਬੰਦਾ ਨਹੀਂ ਸੀ ਕੋਈ ਵੀ।
ਹੁਣ ਇਹ ਹੈਗਾ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਆ ਜਾਏਗਾ ਬਾਹਰ?
ਆ ਬਿਲਕੁਲ, ਹੁਣ ਜਿਹੜੀ ਅੰਦਰ ਮੀਟਿੰਗ ਹੋਈ ਹੈ ਉਹਦੇ 'ਚ ਜੋ ਇੰਟਰਨਲ ਪੋਜੀਸ਼ਨ ਹੈ, ਜੋ ਕਿਸੇ ਨੂੰ ਨਹੀਂ ਪਤਾ, ਉਹ ਪਬਲਿਕ 'ਚ ਨਹੀਂ ਦੱਸ ਸਕਦੇ, ਡਿਸਕਲੋਜ਼ ਕਰ ਸਕਦੇ।
ਨਹੀਂ ਦੱਸ ਸਕਦੇ, ਸਹੀ ਗੱਲ ਹੈ।
ਉਹ ਸਾਨੂੰ ਇੰਟਰਨਲ ਮਜਬੂਰੀ ਦੱਸੀ ਹੈ, ਅਸੀਂ ਵੀ ਉਹਨਾਂ ਦੀ ਮਜਬੂਰੀ ਸਮਝੀ ਹੈ। ਅਸੀਂ ਵੀ ਇਹੋ ਜਿਹਾ ਕੰਮ, ਇਹੋ ਜਿਹਾ ਸਟੈਪ ਨਹੀਂ ਲੈਣਾ ਚਾਹੁੰਦੇ ਜਿਹਦੇ ਨਾਲ ਉਹਨਾਂ ਦੀ ਇਨਵੈਸਟੀਗੇਸ਼ਨ 'ਚ ਹੀ ਫਰਕ ਪੈ ਜਾਵੇ।
ਬਿਲਕੁਲ।
ਹੋਰ ਨਹੀਂ, ਜਦੋਂ ਅਸੀਂ ਠਾਣਿਆ ਹੋਇਆ ਵੀ ਅਸੀਂ ਦੀ ਐਂਡ ਕਰਨਾ ਇਸ ਕੇਸ ਦਾ, ਤਾਂ ਉਹ ਫਿਰ ਜਿੰਨੀ ਮਰਜ਼ੀ ਦੇਰ ਤੱਕ, ਕਿੰਨੀ ਦੇਰ ਤੱਕ ਸਾਨੂੰ ਲਾਰਾ ਲਾਇਆ ਜਾ ਸਕਦਾ, ਕਿੰਨੀ ਦੇਰ ਤੱਕ ਸਾਨੂੰ ਰੋਕਿਆ ਜਾ ਸਕਦਾ, ਇਹ ਕਿਸੇ ਵੀ ਕੀਮਤ ਤੇ ਨਹੀਂ ਹੋਣਾ ਵੀ ਅਸੀਂ ਪਿੱਛੇ ਹਟ ਜਾਵਾਂਗੇ।
Thank you, ਧੰਨਵਾਦ ਜੀ। ਬਿਲਕੁਲ ਜੀ।
ਰੋਪੜ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਪੜ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ।
ਨੇ ਬੰਦਾ ਤਿੰਨ ਦਿਨ ਅਰੈਸਟ ਵੀ ਕਰ ਰੱਖਿਆ, ਉਹ ਤੋਂ ਜੋ ਵੀ ਪੁੱਛਗਿੱਛ ਕਰਨੀ ਸੀ ਕਰੀ, ਲੇਕਿਨ ਉਸ ਤੋਂ ਬਾਅਦ ਨੂੰ ਛੱਡਣ ਦਾ ਕੋਈ ਮਤਲਬ ਨਹੀਂ ਸੀ।
ਅੱਜ ਦਸ ਦਿਨ ਹੋ ਚੁੱਕੇ ਹੈ, ਰੋਜ਼ ਲਾਰੇ ਪਰ ਲਾਰਾ, ਲੇਕਿਨ ਅਸੀਂ ਤਾਂ ਇਹੀ ਕਹਿ।